ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਦੋ ਚੀਜ਼ਾਂ ਬਾਰੇ ਗੱਲ ਕਰਨੀ ਆ। ਇੱਕ ਤਾਂ ਆਪਾਂ ਨੇ ਗੱਲ ਕਰਨੀ ਆ ਪਰਾਲੀ ਪਾਉਣ ਦਾ ਫਾਇਦਾ ਜਾਂ ਨੁਕਸਾਨ ਆ, ਤੇ ਦੂਜੀ ਗੱਲ ਆਪਾਂ ਕਰਨੀ ਆ ਵੀ ਗੱਠਾਂ ਵਾਲਾ ਅਚਾਰ ਛੱਡ ਕੇ ਆਪਾਂ ਨੇ ਹਰਾ ਕਿਉਂ ਮੰਗਾਇਆ, ਵੀ ਜਾਂ ਗੱਠਾਂ ਵਾਲਾ ਅਚਾਰ ਦਾ ਫਾਇਦਾ ਜਾਂ ਨੁਕਸਾਨ ਆ, ਠੀਕ ਆ ਨਾ, ਉਹਦੇ ਨਾਲੋਂ ਹਰਾ ਪਾਉਣਾ ਚਾਹੀਦਾ ਜਾਂ ਕੀ, ਇਹ ਦੋਏ ਚੀਜ਼ਾਂ ਬਾਰੇ ਆਪਾਂ ਇਹ ਵੀਡੀਓ 'ਚ ਗੱਲ ਕਰਨੀ ਆ। ਆਪਾਂ ਰੋਜ਼ ਕੋਈ ਨਾ ਕੋਈ ਵੀਡੀਓ ਆਪਾਂ ਤੁਹਾਡੇ ਲਈ ਜ਼ਰੂਰ ਲੈ ਕੇ ਆਉਂਦੇ ਹੁੰਦੇ ਆ, ਤਾਂ ਜੋ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਠੀਕ ਆ ਨਾ, ਉਹਨਾਂ ਦਾ ਕੁਝ ਫਾਇਦਾ ਹੋ ਸਕੇ ਜਾਂ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਹਨਾ, ਆਪਾਂ ਉਨੀ ਕੁ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਸਕੀਏ। ਇਹ ਕੰਮ 'ਚ ਵੀਰੇ ਜਿੰਨੀ ਆਪਾਂ ਨੌਲੇਜ ਸ਼ੇਅਰ ਕਰਾਂਗੇ ਜਾਂ ਇੱਕ ਦੂਜੇ ਨਾਲ ਗੱਲਬਾਤ ਕਰਾਂਗੇ ਕੋਈ ਟਰੀਟਮੈਂਟ ਬਾਰੇ ਜਾਂ ਕਿਸੇ ਵੀ ਚੀਜ਼ ਬਾਰੇ, ਜਿਵੇਂ ਆਪਣੇ ਕੱਲ੍ਹ ਫੀਡ ਵਾਲੇ ਵੀ ਆਏ ਸੀਗੇ, ਨਵੀਂ ਫੀਡ ਵਰਤਣ ਲੱਗੇ ਆ ਮਿਲਕ ਵੇ ਦੀ, ਤੇ ਉਹ ਡਾਕਟਰ ਸਾਹਿਬ ਆਏ ਸੀ, 2-2.5 ਘੰਟੇ ਗੱਲਬਾਤ, ਬਹੁਤ ਵਧੀਆ ਜਾਣੀ ਕਿ ਜਾਣਕਾਰੀ ਆ ਜਿਹੜੀ ਆਪਾਂ ਨੂੰ ਮਿਲੀ ਆ, ਕੁਝ ਵੀ ਮਤਲਬ ਸਿੱਖਣ ਨੂੰ ਬਹੁਤ ਕੁਝ ਮਿਲਿਆ ਕੱਲ੍ਹ ਕੱਲ੍ਹ 'ਚ। ਤਾਂ ਹੀ ਆਪਾਂ ਇਹ ਕੋਈ ਨਾ ਕੋਈ ਵੀਡੀਓ ਬਣਾ ਕੇ ਤੁਹਾਨੂੰ ਹਰੇਕ ਵਾਰ ਦੱਸਦੇ ਹੁੰਦੇ ਆ ਵੀ ਕਿਉਂਕਿ ਯਾਰ ਇਹ ਜਿਹੜਾ ਧੰਦਾ, ਇਹ 'ਚ ਨਾ ਜਾਣਕਾਰੀ ਹੋਣ ਕਰਕੇ ਹੀ ਬੰਦਾ ਫੇਲ ਵੱਲ ਨੂੰ ਚਲੇ ਜਾਂਦਾ। ਇੱਕ ਇਹ ਹੈਗਾ ਸਬਰ ਵਾਲਾ ਕੰਮ, ਟਾਈਮ ਲੱਗਦਾ, 2-3 ਸਾਲ 'ਚ ਬੰਦਾ ਜਾ ਕੇ ਇਹ ਧੰਦੇ 'ਚ ਕਾਮਯਾਬ ਆ ਜਿਹੜਾ ਉਹ ਹੁੰਦਾ। ਤੇ ਨਵੇਂ ਵੀਰ ਜਿਹੜਾ ਕੰਮ ਪਹਿਲਾਂ ਆਪਾਂ ਪਹਿਲਾਂ ਹੀ ਫੋਕਸ, ਪਹਿਲਾਂ ਚਲੋ ਆਪਣਾ ਦੁੱਧ ਪੈਂਦਾ, ਠੀਕ ਆ, ਜੋ ਵੀ ਜਿਨ੍ਹਾਂ ਦਾ ਵੀ ਪੈਂਦਾ ਚਲੋ ਵਧੀਆ ਚੱਲੀ ਜਾਂਦਾ, ਵੀ ਮੇਨ ਫੋਕਸ ਇਹ ਰੱਖਿਆ ਕਰੋ ਵੀ ਤੁਹਾਡਾ ਦੁੱਧ ਵੀ ਪਈ ਜਾਵੇ। ਜੇ ਤੁਹਾਡੇ ਕੋਲ ਬਰੀਡ ਨਹੀਂ ਹੈਗੀ, ਬਰੀਡ ਤਾਂ ਵੀਰੇ ਆਪੇ ਹੌਲੀ ਹੌਲੀ ਤਿਆਰ ਹੋ ਜਾਣੀ ਆ, ਵੀ ਤੁਹਾਡੀਆਂ ਜਿਹੜੀਆਂ ਵੱਛੀਆਂ ਬੁੱਛੀਆਂ ਨੇ ਉਹਨਾਂ ਦਾ ਖਰਚਾ ਪਾਣੀ ਆ ਜਿਹੜਾ ਉਹ ਦੁੱਧ ਤੋਂ ਚੱਲੀ ਜਾਵੇ। ਜੇ ਤੁਹਾਡਾ ਚੰਗਾ ਦੁੱਧ ਪੈਂਦਾ, ਚੰਗੇ ਪੈਸੇ ਆਉਂਦੇ ਨੇ, ਤਾਂ ਹੀ ਤੁਸੀਂ ਦੋ ਪੈਸੇ ਆਪਣੇ ਕਟਰੂ ਪਸ਼ੂ ਆ ਤਿਆਰ ਕਰਨ ਤੇ ਉਹਨਾਂ ਤੇ ਲਾ ਸਕਦੇ ਹੋ। ਨਹੀਂ ਜੇ ਆਪਣਾ ਉੱਧਰੋਂ ਦੁੱਧ ਵੀ ਨਹੀਂ ਪੈਂਦਾ ਹੈਗਾ, ਉੱਧਰ ਆਪਾਂ ਕਟਰੂ ਬਛਰੂ ਵੀ ਤਿਆਰ ਕਰਨੇ, ਜਾਂ ਤਾਂ ਉਹ ਹੁੰਦੇ ਨਹੀਂ ਜਾਂ ਆਪਣੇ ਪੱਲਿਓਂ ਪੈਸੇ ਪਈ ਜਾਂਦੇ ਨੇ, ਫੇਰ ਜਾਣੀ ਕਿ ਲੋਸ 'ਚ ਕੰਮ ਆ ਜਿਹੜਾ ਉਹ ਜਾਣ ਲੱਗ ਜਾਂਦਾ। ਵੀ ਇੰਨਾ ਕੁ ਦੁੱਧ ਤਾਂ ਤੁਹਾਨੂੰ ਪਾਉਣਾ ਹੀ ਚਾਹੀਦਾ, ਤੁਹਾਡਾ ਸਰਕਲ ਆ ਜਿਹੜਾ ਪਸ਼ੂਆਂ ਦਾ ਚੱਲੀ ਜਾਵੇ ਵਧੀਆ, ਕਟਰੂ ਬਛਰੂ ਪਲੀ ਜਾਣ। ਅੱਜ ਦੀ ਵੀਡੀਓ 'ਚ ਆਪਾਂ ਨੇ ਆਹ ਦੋ ਚੀਜ਼ਾਂ ਬਾਰੇ ਗੱਲ ਕਰਨੀ ਆ ਵੀ ਪਰਾਲੀ ਦਾ ਫਾਇਦਾ ਨੁਕਸਾਨ ਕੀ ਆ ਤੇ ਗੱਠਾਂ ਵਾਲਾ ਅਚਾਰ ਵੀ ਫਾਇਦੇ 'ਚ ਆ ਜਾਂ ਹਰਾ ਫਾਇਦੇ 'ਚ ਆ। ਵੀਡੀਓ 'ਚ ਆਪਾਂ ਦੋ ਚੀਜ਼ਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਆ। ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਪਰਾਲੀ ਦੀ, ਵੀ ਪਰਾਲੀ ਪਾਉਣ ਦਾ ਫਾਇਦਾ ਜਾਂ ਨੁਕਸਾਨ ਆ। ਕਈ ਕਹਿੰਦੇ ਨੇ ਵੀ ਇਹ 'ਚ ਡਰਾਈ ਮੈਟਰ ਜ਼ਿਆਦਾ ਹੁੰਦਾ, ਪਸ਼ੂ ਦੁੱਧ ਵੱਧਦਾ ਜਾਂ ਫੈਟ ਵੱਧਦੀ ਆ। ਦੇਖੋ ਵੀਰੇ, ਜਿਹੜੀ ਤਾਂ ਹੈਗੀ ਬਾਸਪਤੀ ਦੀ ਪਰਾਲੀ, ਉਹ ਤਾਂ ਤੁਸੀਂ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਜਿਹੜੀ ਜਾਂ ਜਿਵੇਂ ਜੀਰੀ ਵੱਢਦੇ ਨੇ, ਠੀਕ ਆ ਨਾ, ਕਈ ਜਿਵੇਂ ਹੁਣ ਆਪਾਂ ਕੱਲ੍ਹ ਲਾਈਵ ਹੋਏ ਸੀਗੇ, ਆਪਾਂ ਨੂੰ ਵੀਰ ਨੇ ਦੱਸਿਆ ਵੀ ਅਸੀਂ ਪਹਿਲਾਂ ਹੀ ਆਪਣਾ ਜਦੋਂ ਜੀਰੀ ਵੱਢੀ ਆ, ਉਹ ਰੱਖ ਲਿਆ ਸੀਗਾ, ਟੰਡੇ ਟੁੰਡੇ ਵੱਢ ਕੇ ਜਾਂ ਤੁਸੀਂ ਲਾ ਲਓ ਫੂਸ ਆ ਜਿਹੜਾ ਉਹ ਇਕੱਠਾ ਕਰ ਲਿਆ ਸੀਗਾ, ਵੀ ਉਹ 'ਚ ਮਿੱਟੀ ਮੁੱਟੀ ਨਹੀਂ ਹੁੰਦੀ, ਉਹ ਚਲੋ ਠੀਕ ਆ, ਫਾਇਦੇ 'ਚ ਆ, ਠੀਕ ਆ ਨਾ। ਕਈ ਵਾਰ ਆਪਾਂ ਕੀ ਕਰਦੇ ਆ ਵੀ ਮਤਲਬ ਜਿਵੇਂ ਜਾਂ ਗੱਠਾਂ ਬੰਨ੍ਹੀਆਂ ਹੁੰਦੀਆਂ ਨੇ ਜਾਂ ਉਹ ਕਟਰ ਜਿਹਾ ਫੇਰਿਆ ਹੁੰਦਾ, ਉਹ 'ਚ ਫੂਸ ਜ਼ਿਆਦਾ ਆਉਂਦਾ, ਮਿੱਟੀ ਗਰਦ ਆ ਜਿਹੜੀ, ਜਿਹਦੇ ਕਰਕੇ ਆਪਣੇ ਪਸ਼ੂ ਨੂੰ ਵੀ ਮਤਲਬ ਪ੍ਰੋਬਲਮ ਹੁੰਦੀ ਆ ਲੀਵਰ 'ਚ, ਠੀਕ ਆ ਨਾ, ਗਰਦ ਜਾਂਦੀ ਆ ਅੰਦਰ, ਠੀਕ ਆ, ਮਿਹਦਾ ਰੁਕਦਾ ਪਸ਼ੂ ਦਾ, ਪਸ਼ੂ ਸੁੱਕਣਾ ਸਟਾਰਟ ਹੋ ਜਾਂਦਾ, ਦੁੱਧ ਵੀ ਸੁੱਕਦਾ। ਇਹ ਪ੍ਰੈਕਟੀਕਲ ਨੁਕਤੇ ਕਰੇ ਹੋਏ ਨੇ ਆਪਣੇ ਵੀ ਪਰਾਲੀ ਪਾ ਕੇ ਪਸ਼ੂ ਦੁੱਧ ਘਟਦਾ, ਲਿੱਸਾ ਵੀ ਹੁੰਦਾ। ਜੇ ਕਈ ਕਹਿੰਦੇ ਨੇ ਡਰਾਈ ਮੈਟ, ਜੇ ਤੁਸੀਂ ਪਾਉਣੀ ਆ ਪਰਾਲੀ ਤਾਂ ਤੁਸੀਂ ਬਾਸਪਤੀ ਦੀ ਪਰਾਲੀ ਪਾ ਸਕਦੇ ਹੋ, ਉਹ ਵੀ ਕਿਉਂਕਿ ਬਾਸਪਤੀ ਹੱਥੀਂ ਵੱਢੀ ਹੁੰਦੀ ਆ, ਠੀਕ ਆ ਨਾ, ਉਹ 'ਚ ਨਾ ਫੂਸ ਆ ਵੀ ਮਤਲਬ ਤੁਸੀਂ ਲਾ ਲਓ, ਨਾ ਗਰਦ ਆ, ਨਾ ਕੁਛ ਹੋਰ ਆ। ਉਹ ਪਰਾਲੀ ਆ ਜਿਹੜਾ ਤੁਸੀਂ ਆਪਣੇ ਪਸ਼ੂ ਨੂੰ ਪਾ ਸਕਦੇ ਹੋ ਤੂੜੀ ਦੀ ਬਜਾਏ 3-4 ਮਹੀਨੇ ਜਿੰਨਾ ਵੀ ਪਾਉਣਾ, ਪਰ ਪਾਉਣੀ ਘੱਟ ਮਾਤਰਾ 'ਚ ਆ ਜੇ ਹਰਾ ਜ਼ਿਆਦੇ ਆ ਤੁਹਾਡੇ ਕੋਲ। ਦੂਈ ਪਰਾਲੀ ਆ, ਜੇ ਤੁਸੀਂ ਕੰਮ ਸਾਰਨਾ, ਚੱਲ 5, 4, 10 ਦਿਨ ਬੰਦਾ ਪਾ ਵੀ ਸਕਦਾ, ਕੋਈ ਨਹੀਂ। ਜੇ ਤੁਸੀਂ ਕਹੋ ਵੀ ਅਸੀਂ ਪੱਕੀ ਪਾਉਣ ਲੱਗ ਜਾਈਏ ਮਹੀਨਾ 2 ਮਹੀਨੇ ਜਾਂ ਜ਼ਿਆਦੇ ਮਾਤਰਾ 'ਚ ਪਾਈਏ, ਜਿਵੇਂ ਹੁਣ ਕਈ ਵੀਰਾਂ ਕੋਲ ਚੱਲ ਤੂੜੀ ਘੱਟ ਹੁੰਦੀ ਆ, ਹਰਾ ਜ਼ਿਆਦੇ ਹੁੰਦਾ, ਉਹ ਤਾਂ ਚਲੋ ਥੋੜ੍ਹਾ ਬਹੁਤਾ ਰਲਾ ਕੇ ਪਾ ਸਕਦੇ ਨੇ, ਠੀਕ ਆ ਨਾ। ਪਰ ਜੇ ਆਪਾਂ ਪੱਕੀ ਪਾਉਣ ਲੱਗ ਜਾਈਏ ਜਾਂ ਮਹੀਨਾ 2 ਮਹੀਨੇ, ਉਹ ਖਰਾਬ ਕਰੂ। ਬਾਸਪਤੀ ਦੀ ਤੁਸੀਂ ਪਰਾਲੀ ਚਾਹੇ 4 ਮਹੀਨੇ ਪਾ ਸਕਦੇ ਹੋ, ਉਹ ਕੋਈ ਚੱਕਰ ਨਹੀਂ ਹੈਗਾ, ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਨਾ ਉਹ 'ਚ ਮਿੱਟੀ ਆ ਨਾ ਧੂੜ ਆ, ਠੀਕ ਆ ਨਾ। ਇਹ ਜਿਹੜੀ ਦੂਈ ਗੱਠਾਂ ਗੁੱਠਾਂ ਵਾਲੇ ਜਾਂ ਕਈ ਕਹਿੰਦੇ ਨੇ ਗੱਠਾਂ ਝਾੜ ਲਾਂਗੇ, ਗੱਠਾਂ, ਉਹ ਤਾਂ ਵੀਰੇ ਮਿੱਟੀ ਧੂੜ ਇਕੱਠੀ ਹੋਈ ਹੋਈ ਆ। ਆ ਤੁਸੀਂ ਬਾਸਪਤੀ ਦੀ ਪਰਾਲੀ ਪਾ ਲਓ, ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ। ਪਰ ਦੂਈ ਪਰਾਲੀ ਤੋਂ ਥੋੜ੍ਹਾ ਪਰਹੇਜ਼ ਕਰੋ ਯਾਰ, ਪਾਉਣੀ ਆ ਘੱਟ ਮਾਤਰਾ 'ਚ, 5, 4, 10 ਦਿਨ ਤੁਸੀਂ ਕੰਮ ਸਾਰ ਨੂੰ ਪਾਉਣੀ ਆ ਪਾ ਸਕਦੇ ਹੋ, ਲੰਬਾ ਟਾਈਮ ਨਹੀਂ। ਤੇ ਜੇ ਤੁਸੀਂ ਪਾਉਣੀ ਵੀ ਆ, ਘੱਟ ਤੋਂ ਘੱਟ ਨਹੀਂ 100, 120 ਗ੍ਰਾਮ ਬਫਰ ਜ਼ਰੂਰ ਐਡ ਰੱਖੋ, ਨਾਲ ਨਾਲ ਤੁਸੀਂ ਯੀਸਟ ਐਡ ਰੱਖੋ 20-25 ਗ੍ਰਾਮ, ਕਿਉਂਕਿ ਜਿਹੜਾ ਯੀਸਟ ਆ ਇਹ ਜਿਹੜਾ ਵੀ ਤੇਜ਼ਾਬੀਪਣ ਬਣਦਾ ਪਸ਼ੂ ਦੇ ਅੰਦਰ ਜਾ ਕੇ ਉਹਨੂੰ ਬ੍ਰੇਕ ਡਾਊਨ ਕਰਦਾ, ਵੀ ਮਤਲਬ ਤੇਜ਼ਾਬ ਨੂੰ ਅੰਦਰ ਖਤਮ ਕਰਦਾ, ਤੇਜ਼ਾਬ ਬਣ ਕੇ ਹੀ ਪਸ਼ੂ ਨੂੰ ਜਿਹੜੀ ਪ੍ਰੋਬਲਮ ਆ ਉਹ ਆਉਂਦੀ ਆ। ਹੁਣ ਆਪਾਂ ਗੱਲ ਕਰ ਲੈਂਦੇ ਆ ਹਰੇ ਦੀ ਵੀ ਆਪਾਂ ਨੇ ਅਚਾਰ ਮੁੱਲ ਦਾ ਗੱਠਾਂ ਵਾਲਾ ਛੱਡ ਕੇ ਹਰਾ ਕਿਉਂ ਵੀ ਮੰਗਾਇਆ। ਚਲੋ ਆਪਣੇ ਰਿਸ਼ਤੇਦਾਰਾਂ ਤੋਂ ਮੰਗਾ ਲਿਆ ਸੀ ਆਪਾਂ, ਲਿਆਉਣ ਨੂੰ ਤਾਂ ਆਪਾਂ ਅਚਾਰ ਵੀ ਲਿਆ ਸਕਦੇ ਸੀ। ਤੇ ਆਪਾਂ ਪਿੱਛੇ ਜੇ ਵੀਡੀਓ ਵੀ ਪਾਈ ਸੀ, 4-5 ਦਿਨ ਹੋ ਗਏ, ਤੁਹਾਨੂੰ ਉਹ 'ਚ ਦਿਖਾਇਆ ਵੀ ਆ ਕਿੰਨਾ ਮੋਇਸਚਰ ਸੀਗਾ, ਠੀਕ ਆ ਨਾ। ਪਾਣੀ ਉਹ ਸੀਗਾ ਨਿਰਾ, ਡੱਬਿਆਂ ਨਾਲ ਪਾਣੀ ਅਸੀਂ ਗੱਠ ਚੋਂ ਆ ਜਿਹੜਾ ਉਹ ਕੱਢਿਆ ਨਿਰਾ। ਜਾਣੀ ਕਿ ਦੇਖੋ, ਜੇ ਤਾਂ ਗੱਲ ਇਹ ਆ ਵੀ ਜੇ ਤਾਂ ਕਹਿੰਦੇ ਇਹ ਵੀ ਅਚਾਰ ਪਾਉਣਾ ਮਾੜਾ ਜਾਂ ਨੁਕਸਾਨ, ਪਰ ਕੋਈ ਵੀ ਚੀਜ਼ ਦੀ ਕੁਆਲਿਟੀ ਹੁੰਦੀ ਆ, ਠੀਕ ਆ ਨਾ। ਹੁਣ ਜਿਹੜਾ ਆਪਾਂ ਘਰੇ ਅਚਾਰ ਪਾਉਂਦੇ ਆ, ਉਹ ਤਾਂ ਆਪਣਾ ਪਾਇਆ ਹੁੰਦਾ, ਵਧੀਆ ਹੁੰਦਾ, ਠੀਕ ਆ ਨਾ। ਆਪਾਂ ਨੇ ਕੋਈ ਉਹਦਾ ਵਜਨ ਨਹੀਂ ਵਧਾਉਣਾ ਵੇਚਣ ਦੀ ਖਾਤਰ ਜਾਂ ਇਹ ਫਟਾਫਟ ਨਹੀਂ ਕਰਨਾ, ਆਪਾਂ ਨੇ ਵਧੀਆ ਕੁਆਲਿਟੀ ਦਾ ਐਨ ਪਾਉਣਾ ਅਚਾਰ ਵੀ, ਤਾਂ ਜੋ ਸਾਡਾ ਪਸ਼ੂ ਖਾ ਕੇ ਸਿਹਤਮੰਦ ਵੀ ਰਵੇ ਤੇ ਦੁੱਧ ਵੀ ਦੇਵੇ, ਠੀਕ ਆ ਨਾ। ਪਰ ਜਿਹੜਾ ਅਚਾਰ, ਮੈਂ ਇਹ ਨਹੀਂ ਕਹਿੰਦਾ ਵੀ ਹਰੇਕ ਬੰਦਾ ਇਹ ਕਰਦਾ, ਠੀਕ ਆ ਨਾ। ਕਈ ਬੰਦੇ ਗੱਠਾਂ ਵਾਲਾ ਅਚਾਰ ਆ ਜਿਹੜਾ ਮੋਇਸਚਰ ਜ਼ਿਆਦਾ ਵਧਾਇਆ ਹੁੰਦਾ, ਪਾਣੀ ਬਹੁਤ ਹੁੰਦਾ ਵਜਨ ਵਧਾਉਣ ਦੇ ਲਈ।
ਬਾਕੀ ਏਰੀਏ ਏਰੀਏ ਦਾ ਫਰਕ ਹੁੰਦਾ, ਜਾਂ ਕਿਸੇ ਬੰਦੇ ਨੂੰ ਵਧੀਆ ਕੁਆਲਿਟੀ ਦਾ ਸਾਈਲੇਜ ਮਿਲਦਾ ਤਾਂ ਉਹ ਪਾ ਸਕਦਾ, ਕੋਈ ਚੱਕਰ ਨਹੀਂ। ਬਸ ਤੁਸੀਂ ਇਹ ਖਿਆਲ ਰੱਖਣਾ ਵੀ ਮੋਇਸਚਰ ਜ਼ਿਆਦਾ ਨਾ ਹੋਵੇ, ਉਹ ਤਾਂ ਬਿਮਾਰੀ ਦਾ ਘਰ ਆ। ਡਰਾਈ ਮੈਟਰ ਹੋਣਾ ਹੀ ਨਹੀਂ, ਡਰਾਈ ਮੈਟਰ ਨਾਲ ਤਾਂ ਪਸ਼ੂ ਨੇ ਆਪਣੇ ਨੇ ਦੁੱਧ ਦੇਣਾ, ਠੀਕ ਆ ਨਾ। ਜਿਹੜੇ ਅਚਾਰ 'ਚ ਡਰਾਈ ਮੈਟਰ ਜ਼ਿਆਦਾ ਆ, ਉਹੀ ਵਧੀਆ ਰਹੂ। ਹੁਣ ਜਿਵੇਂ ਆਪਾਂ ਹਰੇ ਦੀ ਵੀ ਗੱਲ ਕਰ ਲਈਏ, ਠੀਕ ਆ ਨਾ, ਬਰਸੀਮ ਜਿਵੇਂ ਹੁਣ ਆ ਜਾਣਾ, ਆਪਾਂ ਕਹਿੰਦੇ ਆ ਭਾਈ ਨਿਰਾ ਪਾਣੀ ਓ ਆ ਇਹ 'ਚ, ਠੀਕ ਆ ਨਾ, ਵੀ ਇੱਕ ਦਿਨ ਪਹਿਲਾਂ ਵੱਢ ਕੇ ਰੱਖ ਲਓ ਜਾਂ ਸੁਕਾ ਕੇ ਪਾ ਲਓ। ਡਰਾਈ ਮੈਟਰ ਜ਼ਿਆਦਾ ਜ਼ਰੂਰੀ ਆ। ਹੁਣ ਅਚਾਰ ਆ ਜਿਹੜਾ, ਸਾਈਲੇਜ ਆ, ਉਹ ਮੇਨ ਕਾਹਦੇ ਬੇਸ 'ਤੇ ਬਣਿਆ ਹੋਇਆ ਵੀ ਡਰਾਈ ਮੈਟਰ ਜ਼ਿਆਦਾ ਹੁੰਦਾ ਉਹ 'ਚ, ਠੀਕ ਆ ਨਾ, ਜਾਂ ਟਾਂਡਿਆਂ ਦਾ ਅਚਾਰ ਹੁੰਦਾ ਜਾਂ ਮੱਕੀ ਦਾ ਕੁਛ ਵੀ। ਤੇ ਜੇ ਉਹ 'ਚ ਡਰਾਈ ਮੈਟਰ ਹੀ ਨਹੀਂ ਹੋਊ, ਇਕੱਲਾ ਪਾਣੀ ਆ, ਫਿਰ ਤਾਂ ਉਹ ਹਰੇ ਨਾਲੋਂ ਵੀ ਜ਼ਿਆਦਾ ਭੈੜਾ, ਫਿਰ ਤਾਂ ਤੂੜੀ ਦਾ ਕੰਮ ਵੀ ਨਹੀਂ ਕਰਨਾ ਉਹਨੇ। ਅਚਾਰ ਜਿੱਥੋਂ ਦਾ ਵਧੀਆ ਕੁਆਲਿਟੀ ਦਾ ਤੁਹਾਨੂੰ ਮਿਲਦਾ, ਤੁਸੀਂ ਚੈੱਕ ਕਰੋ, ਉਹਨੂੰ ਮੁੱਠੀ 'ਚ ਲੈ ਕੇ ਨਿਚੋੜ ਕੇ ਦੇਖੋ। ਜੇ ਤਾਂ ਉਹ 'ਚੋਂ ਪਾਣੀ ਨੁੱਚੜਦਾ, ਫਿਰ ਤਾਂ ਸਮਝ ਲਓ ਡਰਾਈ ਮੈਟਰ ਜ਼ਿਆਦੇ ਆ, ਸੌਰੀ, ਮੋਇਸਚਰ ਜ਼ਿਆਦੇ ਆ, ਠੀਕ ਆ ਨਾ, ਪਾਣੀ ਜ਼ਿਆਦੇ ਵਧਾਇਆ ਹੋਇਆ ਉਹਦਾ, ਜਿਵੇਂ ਵੀ ਵਧਿਆ ਹੋਇਆ, ਵਧਾਇਆ ਵਧਿਆ ਕੁਛ ਵੀ ਲਾ ਲਓ ਵੀ ਉਹ ਨੁਕਸਾਨ ਹੀ ਆ, ਠੀਕ ਆ ਨਾ। ਪਾਣੀ ਵਾਲਾ ਅਚਾਰ ਆ ਜਿਹੜਾ, ਜੇ ਜਾਣੀ ਕਿ ਤੁਹਾਡਾ ਹੱਥ ਜਿਹਾ ਹੀ ਗਿੱਲਾ ਹੁੰਦਾ, ਪਾਣੀ ਨਹੀਂ ਨੁੱਚੜਦਾ, ਤਾਂ ਤੁਸੀਂ ਲਾ ਲਓ ਵੀ ਉਹਦੀ ਅਚਾਰ ਦੀ ਕੁਆਲਿਟੀ ਆ ਜਿਹੜੀ ਉਹ ਸਹੀ ਆ। ਇਹ ਗੱਲ ਵਾ ਜ਼ਰੂਰ ਧਿਆਨ ਦਿਆ ਕਰੋ, ਕਿਉਂਕਿ ਦੇਖੋ ਚਾਹੇ ਹੁਣ ਜਿਵੇਂ ਆਹ ਦਿਨਾਂ 'ਚ ਚਲੋ ਟਾਂਡੀ ਵੀ, ਕਈ ਟਾਂਡੀ ਵੀ ਹੁੰਦੀ ਆ, ਕਈ ਵੇਚਦੇ ਵੀ ਨੇ ਕੁਛ ਵੀ, ਤੁਸੀਂ ਟਾਂਡੀ ਲੈ ਲਓ, ਮੁੱਲ ਦਾ ਗੱਠਾਂ ਵਾਲਾ ਪਾਣੀ ਵਾਲਾ ਅਚਾਰ ਪਾਉਣ ਨਾਲੋਂ ਤਾਂ ਹਰਾ ਜ਼ਿਆਦਾ ਬੈਸਟ ਆ। ਆਪਾਂ ਤਾਂ ਤੁਹਾਨੂੰ ਇਹ ਵੀ ਸਲਾਹ ਦੇਵਾਂਗੇ, ਕੱਲ੍ਹ ਨੂੰ ਤੁਸੀਂ ਬਰਸੀਮ ਚਾਹੇ ਜਮੀ ਜਾਂ ਮੱਖਣ ਘਾਹ ਵੀ ਤੁਸੀਂ ਵੱਢਦੇ ਹੋ, ਜੇ ਇੱਕ ਦਿਨ ਪਹਿਲਾਂ ਵੱਢ ਕੇ ਥੋੜ੍ਹਾ ਜਿਹਾ ਸੁਕਾ ਲਵੋ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਹੋਊਗਾ। ਆਹ ਤੇ ਆਪਣਾ ਟਾਂਡੀ ਮੰਗਵਾਈ ਸੀ ਆਪਾਂ ਨੇ ਰਿਸ਼ਤੇਦਾਰਾਂ ਤੋਂ, ਮੰਗਾਉਣ ਨੂੰ ਤਾਂ ਆਪਾਂ ਅਚਾਰ ਮੰਗਾ ਲੈਂਦੇ, ਪਰ ਨਹੀਂ, ਹੁਣ ਆਹ ਸਵੇਰੇ ਟੋਕਾ ਕਰਤੇ ਫੋਲਤੀ। ਆਹ ਤੇ ਸਵੇਰੇ ਜ਼ਿਆਦਾ ਗਿੱਲੀ ਸੀ ਤੇ ਹੁਣ ਸਹੀ ਆ। ਹੁਣ ਇਹ ਪਾਵਾਂਗੇ ਆਪਾਂ 3, 3:30, ਜਦ ਤੱਕ ਇਹਨੂੰ ਧੁੱਪਾਂ ਜਿਹੜੀ ਵਧੀਆ ਲੱਗ ਜੂਗੀ। ਅਚਾਰ ਜਾਣੀ ਕਿ ਯਾਰ ਮੇਨ ਡਰਾਈ ਮੈਟਰ ਇਹ ਹੁੰਦਾ ਪਸ਼ੂ ਦੇ ਦੁੱਧ ਲੈਣ ਤੋਂ ਲੈ ਕੇ ਉਹਦੇ ਸਰੀਰ ਦੀ ਵੀ ਮਤਲਬ ਬਾਡੀ ਸਕੋਰ ਤੱਕ, BCS level ਵੀ ਸਹੀ ਰਹੇ। ਡਰਾਈ ਮੈਟਰ ਜ਼ਿਆਦਾ ਕੰਮ ਕਰਦਾ। ਅਚਾਰ ਤੁਸੀਂ ਜੇ ਤਾਂ ਤੁਹਾਨੂੰ ਇਹੀ ਕਹਿਣਾ ਮੈਂ ਵੀ ਜੇ ਤਾਂ ਵਧੀਆ ਕੁਆਲਿਟੀ ਦਾ ਮਿਲਦਾ ਫਿਰ ਤਾਂ ਠੀਕ ਆ। ਜੇ ਤੁਹਾਨੂੰ ਵੀ ਮਤਲਬ ਗਿੱਲਾ ਜ਼ਿਆਦਾ ਪਾਣੀ ਵਾਲਾ ਮਿਲਦਾ ਤਾਂ ਤੁਸੀਂ, ਜੇ ਤੁਹਾਨੂੰ ਲਵੇ ਤਵੇ ਉਹ ਹਰਾ ਮਿਲਦਾ ਤਾਂ ਉਹ ਹਰਾ ਜ਼ਰੂਰ ਪਾ ਲਓ, ਹਰਾ ਪਾ ਲਓ, ਉਹ ਜ਼ਿਆਦਾ ਤੁਹਾਡੇ ਲਈ ਵਧੀਆ ਕੰਮ ਕਰੂਗਾ ਪਸ਼ੂ ਲਈ। ਨਹੀਂ ਤਾਂ ਆਹ ਅਚਾਰ ਪਾ ਕੇ ਤਾਂ ਮੋਕ ਵਾਲਾ ਜਾਂ ਪਸ਼ੂ ਬਿਮਾਰ ਕਰਨੇ ਵਾਲਾ ਕੰਮ ਆ। ਜੇ ਹੁਣ ਸਾਨੂੰ ਵੀ ਐਂ ਸੀ ਪਹਿਲਾਂ ਵੀ ਅਚਾਰ ਪਾਵਾਂਗੇ, ਚੱਲ ਦੁੱਧ ਵੀ ਵਧਣਗੇ। ਦੁੱਧ ਕੀ ਵਧਣਾ ਜਦੋਂ ਅਚਾਰ ਦੀ ਜਿਹੜੀ ਕੁਆਲਿਟੀ ਆ ਉਹੀ ਨਹੀਂ ਸਹੀ ਹੈਗੀ, ਦੁੱਧ ਕਿਵੇਂ ਵਧੂਗਾ, ਠੀਕ ਆ ਨਾ।
ਜਿੰਨਾ ਚਿਰ ਆਪਾਂ ਆਪਣੇ ਪਸ਼ੂ ਨੂੰ ਸਹੀ ਖੁਰਾਕ ਨਹੀਂ ਦਿੰਦੇ ਵਧੀਆ ਕੁਆਲਿਟੀ ਦੀ, ਠੀਕ ਆ, ਉਹ ਚੀਜ਼ ਨੇ ਆਪਾਂ ਨੂੰ ਰਿਜ਼ਲਟ ਦੇਣਾ ਨਹੀਂ ਹੈਗਾ। ਇਹ ਤੋਂ ਵਧੀਆ ਰਿਜ਼ਲਟ ਤਾਂ ਹਰਾ ਦੇ ਦੂ। ਅਸੀਂ ਸਲਾਹ ਦੇਵਾਂਗੇ ਅੱਗੇ ਵੀ ਹਰਾ ਤੁਸੀਂ ਚਲੋ ਬਰਸੀਮ ਵੀ ਆਉਣਾ, ਜਮੀ ਵੀ ਆਉਣੀ ਆ, ਜੇ ਇੱਕ ਦਿਨ ਪਹਿਲਾਂ ਵੱਢ ਕੇ ਫੋਲ ਲੈਂਗੇ ਉਹ ਤਾਂ ਜ਼ਿਆਦੇ ਲਾਭਦਾਇਕ ਹੋਊਗਾ, ਜ਼ਿਆਦੇ ਫਾਇਦਾ ਹੋਊਗਾ, ਦੁੱਧ ਲੈਣ 'ਚ ਵੀ ਜ਼ਿਆਦੇ, ਪਸ਼ੂ ਵੀ ਸਿਹਤਮੰਦ ਰਹੂਗਾ। ਇਹਦਾ ਆਪਾਂ ਨੇ ਤੁਹਾਨੂੰ ਦੱਸਿਆ ਵੀ ਭਾਈ ਪਤੀ ਦੀ ਪਰਾਲੀ ਆ ਜੇ ਉਹ ਤੁਸੀਂ ਪਾ ਲਓ, ਦੂਈ ਪਰਾਲੀ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ। ਜੇ ਪਾਉਣੀ ਵੀ ਆ 5, 4, 10 ਦਿਨ, ਨਾਲ ਬਫਰ ਤੇ ਯੀਸਟ ਜ਼ਰੂਰ ਐਡ ਰੱਖੋ। ਕਿ ਆਪਾਂ ਅੱਜ ਦੀ ਵੀਡੀਓ 'ਚ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ, ਤਾਂ ਜੋ ਕਿਉਂਕਿ ਅਸੀਂ ਇਹ ਇੱਕ ਗੱਠ ਲਿਆ ਕੇ ਹੀ ਕਈ ਵਾਰ ਐਂ ਹੁੰਦਾ ਨਾ, ਕਈ ਵੀਰ ਪੁੱਛ ਲੈਂਦੇ ਨੇ, ਕਈ ਪੁੱਛਦੇ ਵੀ ਨੇ ਅਚਾਰ। ਹੁਣ ਕਈ ਵੀਰ ਕਹਿੰਦੇ ਨੇ ਵੀ ਸਾਨੂੰ ਤਾਂ ਵਧੀਆ ਕੁਆਲਿਟੀ ਦਾ, ਜਿਹਨੂੰ ਤਾਂ ਵਧੀਆ ਕੁਆਲਿਟੀ ਦਾ ਅਚਾਰ ਮਿਲਦਾ ਉਹਦਾ ਕੋਈ ਚੱਕਰ ਹੀ ਨਹੀਂ ਹੈਗਾ ਵੀਰੇ। ਪਰ ਜਿੱਥੇ ਤੁਹਾਨੂੰ ਪਤਾ ਲੱਗ ਗਿਆ ਵੀ ਆਹ ਵੀ ਜਿੱਥੋਂ ਤੁਸੀਂ ਅਚਾਰ ਲੈਂਦੇ ਹੋ ਵੀ ਇੱਥੇ ਸਹੀ ਨਹੀਂ ਹੈਗਾ, ਉੱਥੋਂ ਨਾ ਲਓ, ਕਿਤੋਂ ਹੋਰ ਦੇਖ ਲਓ, ਜੇ ਹਰਾ ਮਿਲਦਾ ਤਾਂ ਹਰਾ ਲੈ ਲਓ। ਕਿ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ ਪਰਾਲੀ ਅਰ ਹਰੇ ਬਾਰੇ। ਬਾਕੀ ਵੀਰੇ ਗੱਲ ਐਂ ਆ, ਜਿੰਨਾ ਚਿਰ ਤੁਹਾਡਾ ਆਪ ਦਾ ਐਕਸਪੀਰੀਅੰਸ ਕੰਮ ਕਰੂਗਾ, ਠੀਕ ਆ ਨਾ, ਚਾਹੇ ਮੈਂ ਆ ਚਾਹੇ ਕੋਈ ਵੀ ਤੁਹਾਨੂੰ ਕੁਛ ਵੀ ਦੱਸਦਾ, ਜਿੰਨਾ ਤੱਕਰ ਤੁਸੀਂ ਆਪ ਪ੍ਰੈਕਟੀਕਲ ਨਹੀਂ ਕਰਦੇ ਹੈਗੇ, ਤੁਹਾਨੂੰ ਆਪ ਨਹੀਂ ਉਹ ਚੀਜ਼ਾਂ ਦਾ ਪਤਾ ਲੱਗਦਾ, ਉਨਾ ਚਿਰ ਜਮਾਂ ਨਹੀਂ ਕੋਈ ਵੀ ਗੱਲ ਬਣਨੀ ਹੈਗੀ, ਠੀਕ ਆ ਨਾ। ਆਪਾਂ ਉਲਝਣਾਂ ਜਿਹੀ 'ਚ ਪੈ ਜਾਂਗੇ। ਆਪ ਪ੍ਰੈਕਟੀਕਲ ਕਰੋ, ਤੁਹਾਨੂੰ ਵੀ ਪਤਾ ਯਾਰ ਹੁਣ ਮੋਸਟਲੀ ਜਿੰਨੇ ਵੀ ਬੰਦੇ ਕੰਮ ਕਰਦੇ ਆ, ਚਾਹੇ ਪੁਰਾਣੇ ਆ ਚਾਹੇ ਨਵੇਂ, ਆਪਾਂ ਨੂੰ ਵੀ ਪਤਾ ਵੀ ਪਰਾਲੀ ਦਾ ਕੀ ਨੁਕਸਾਨ ਆ, ਕੀ ਫਾਇਦਾ। ਇੰਨਾ ਕੁ ਤਾਂ ਆਪਾਂ ਨੂੰ ਦੇਖਣਾ ਆਉਂਦਾ ਹੀ ਆ ਕਿਹੜੀ ਚੀਜ਼ ਸਹੀ ਆ, ਕਿਹੜੀ ਗਲਤ ਆ। ਹੁਣ ਤੂੜੀ ਆ, ਚਾਹੇ ਤੂੜੀ ਜੇ ਘੱਟ ਵੀ ਆ, ਚੱਲ ਤੁਸੀਂ ਵੀ ਮਤਲਬ ਯਾਰ ਬਾਕੀ ਇਹ ਅਰੇਂਜਮੈਂਟ ਜੇ ਕਿਸੇ ਨੇ ਵੀ ਡੇਅਰੀ ਦਾ ਕੰਮ ਕਰਨਾ ਆ, ਪਸ਼ੂ ਰੱਖਣੇ ਨੇ, ਇਹ ਅਰੇਂਜਮੈਂਟ ਪਹਿਲਾਂ ਹੋਵੇ ਵੀ ਤੁਹਾਡੇ ਨਾ ਹਰਾ ਮੁੱਕੇ, ਨਾ ਮੁੱਕੇ ਤੁਹਾਡੇ ਤੂੜੀ। ਜੇ ਤੇ ਮੁੱਕਦਾ ਵੀ ਆ, ਤੁਹਾਡੇ ਕੋਲ ਅਰੇਂਜਮੈਂਟ ਪਹਿਲਾਂ ਚਾਹੀਦਾ, ਜਿਵੇਂ ਹਰਾ ਵੀ ਮੁੱਲ ਲੈ ਸਕਦੇ ਹੋ ਜਾਂ ਤੁਸੀਂ ਹੁਣ ਆਪਾਂ ਨੇ ਵੀ ਆਹ ਹਰਾ ਘਟਾ ਤਾ, ਉਧਰ ਕਣਕ ਏ ਬੀਜੀ ਆ, ਆਹ ਹਰੇ ਦੇ ਦੋਏ ਕਿਆਰੇ ਨੇ ਆਉਣ ਵਾਲੇ। ਚੱਲ ਆਪਾਂ ਟਾਂਡਿਆਂ ਦਾ ਅਚਾਰ ਵੀ ਪਾਉਣਾ ਤੇ ਮੱਕੀ ਦਾ ਅਚਾਰ ਵੀ ਜ਼ਰੂਰ ਪਾਵਾਂਗੇ। ਇਸ ਕਰਕੇ ਆਪਾਂ ਨੇ ਹਰਾ ਜਿਹੜਾ ਘੱਟ ਰੱਖਿਆ ਹੋਇਆ, ਕਿਉਂਕਿ ਅਸੀਂ ਪਾਉਂਦੇ ਵੀ ਇੱਕੇ ਟਾਈਮ ਆ, ਸ਼ਾਮ ਦੇ ਟਾਈਮ, ਸਵੇਰੇ ਅਰ ਦੁਪਹਿਰੇ ਅਸੀਂ ਕਰਦੇ ਹਾਂ ਸੰਨੀ, ਠੀਕ ਆ ਨਾ। ਆਹ ਪਿੱਛੇ ਜੇ ਮੀਂਹ ਪੈਂਦੇ ਸੀ, ਬਸ ਉਹ ਇੱਕ ਹੱਥ ਜਿਹਾ ਇਹੋ ਜਿਹਾ ਟਿਕਿਆ ਵੀ ਮਤਲਬ ਇੱਕੇ ਟਾਈਮ ਅਸੀਂ ਪਾਉਣ ਲੱਗ ਗਏ। ਤੇ ਬਾਕੀ ਹੁਣ ਹੌਲੀ ਹੌਲੀ ਅਚਾਰ ਜ਼ਰੂਰ ਪਾਵਾਂਗੇ, ਮੱਕੀ ਦਾ ਵੀ ਅਚਾਰ ਪਾਵਾਂਗੇ ਸਾਈਡ 'ਤੇ, ਚਾਹੇ ਟੋਆ ਪਟਾਈਏ ਚਾਹੇ ਨਹੀਂ, ਅਲੱਗ ਪਾਵਾਂਗੇ ਟਾਂਡਿਆਂ ਦਾ। ਉਹ ਵੀ ਤੁਹਾਨੂੰ ਦੱਸਾਂਗੇ ਵੀ ਮੱਕੀ ਦੇ ਟਾਂਡਿਆਂ ਦੇ ਅਚਾਰ 'ਚ ਫਰਕ ਕੀ ਆ, ਕਿਹੜਾ ਬੈਸਟ ਆ ਤੇ ਦੋਹਾਂ 'ਚ ਫਰਕ ਕੀ ਆ, ਠੀਕ ਆ। ਉਹ ਆਪਣੀ ਜਗ੍ਹਾ, ਟਾਂਡਿਆਂ ਵਾਲਾ ਆਪਦੀ ਜਗ੍ਹਾ ਕੰਮ ਕਰਨਾ, ਮੱਕੀ ਵਾਲੇ ਨੇ ਆਪਣੀ ਜਗ੍ਹਾ ਕੰਮ ਕਰਦਾ। ਦੋਵਾਂ ਨੂੰ ਆਪਾਂ ਯਾਨੀ ਕਿ ਕੰਪੇਅਰ ਨਹੀਂ ਕਰ ਸਕਦੇ ਵੀ ਹਾਂ ਦੋਏ ਸਹੀ ਨੇ। ਉਹ ਆਪਣੀ ਜਗ੍ਹਾ ਕੰਮ ਕਰਨਾ, ਉਹ ਵੀ ਤੁਹਾਨੂੰ ਦੱਸਾਂਗੇ, ਉਹਨੇ ਆਪਣੀ ਜਗ੍ਹਾ ਕੰਮ ਕਰਨਾ।
ਤੇ ਆਪਾਂ ਟਾਂਡਿਆਂ ਦਾ, ਜਿਵੇਂ ਹੁਣ ਆਹ ਆਲੂ ਬੀਜੇ ਹੋਏ ਨੇ, ਉੱਥੇ ਮੱਕੀ ਲੱਗੂਗੀ, ਠੀਕ ਆ ਨਾ, ਟਾਂਡਿਆਂ ਦਾ ਅਚਾਰ ਜ਼ਰੂਰ ਪਾਵਾਂਗੇ। ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਆਪਣੇ ਨੂੰ ਕਰ ਲਓ subscribe. ਜਿੰਨੀ ਵੀ ਆਪਾਂ ਨੂੰ ਜਾਣਕਾਰੀ ਨਿੱਕੀ ਮੋਟੀ ਜੋ ਵੀ ਆਪਾਂ ਕਰਦੇ ਹਾਂ, ਉਹ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ। ਦੱਸਦੇ ਵੀ ਆਪਾਂ ਡੇਲੀ ਵੀਡੀਓ ਅਪਲੋਡ ਕੋਈ ਨਾ ਕੋਈ ਕਰਦੇ ਹੀ ਆ। ਤੇ ਇਹ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ ਜੀ, ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੈਨਲ ਨੂੰ ਜ਼ਰੂਰ subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਵੀਰ ਦੱਸਿਆ ਕਰੋ।